ਅਮਰੀਕਾ ਵੱਲੋਂ 104 ਭਾਰਤੀਆਂ ਨੂੰ deport ਕੀਤਾ ਗਿਆ ਬੀਤੇ ਦਿਨ ਹੀ, ਤੇ ਅੰਮ੍ਰਿਤਸਰ ਵਿਖੇ ਫੌਜ ਦਾ ਜਿਹੜਾ USA ਦਾ ਜਹਾਜ਼ ਸੀ, ਉਸ ਨੂੰ ਲੈਂਡ ਕਰਵਾਇਆ ਗਿਆ। ਤੇ 104 ਭਾਰਤੀਆਂ ਜਿਹੜੇ ਸੀ, ਉਹਨਾਂ ਵਿੱਚੋਂ 30 ਜਿਹੜੇ ਲੋਕ ਸੀ, ਉਹ ਪੰਜਾਬ ਦੇ ਰਹਿਣ ਵਾਲੇ ਸੀ। ਤੇ ਉੱਥੇ ਜਿਹੜੇ ਪੰਜਾਬ ਦੇ NRI ਮੰਤਰੀ ਨੇ ਕੁਲਦੀਪ ਸਿੰਘ ਧਾਲੀਵਾਲ, ਉਹਨਾਂ ਵੱਲੋਂ ਇਸ ਫੈਸਲੇ ਦਾ ਕਾਫੀ ਕੜੇ ਸ਼ਬਦਾਂ 'ਚ ਨਿੰਦਾ ਕੀਤੀ ਗਈ ਸੀ ਅਮਰੀਕਾ ਦੇ। ਤੇ ਇਸ ਤੋਂ ਬਾਅਦ ਜਿਹੜੀ ਰਾਜਨੀਤੀ ਉਹ ਵੀ ਤੇਜ਼ ਹੋ ਗਈ ਹੈ ਤੇ ਵੱਖੋ ਵੱਖ ਸਿਆਸੀ ਆਗੂਆਂ ਦੇ ਬਿਆਨ ਵੀ ਨਿਕਲ ਕੇ ਸਾਹਮਣੇ ਆ ਰਹੇ ਨੇ। ਤੇ ਤੁਸੀਂ ਤਸਵੀਰਾਂ 'ਚ ਦੇਖ ਸਕਦੇ ਹੋ, ਮੰਤਰੀ ਧਾਲੀਵਾਲ ਜਿਹੜੇ ਨੇ, ਅਜਨਾਲਾ ਦਾ ਇੱਕ ਨੌਜਵਾਨ ਹੈ ਜਿਸ ਦਾ ਨਾਮ ਦਲੇਰ ਸਿੰਘ ਹੈ। ਇਹ ਉਹਨਾਂ 104 ਭਾਰਤੀਆਂ ਵਿੱਚੋਂ ਇੱਕ ਸੀ ਜਿਹੜਾ ਕਿ ਪੰਜਾਬ ਦਾ ਰਹਿਣ ਵਾਲਾ ਹੈ। ਇਸ ਦੇ ਨਾਲ 60 ਲੱਖ ਦੀ ਜਿਹੜੀ ਕਿ ਠੱਗੀ ਹੋਈ ਅਮਰੀਕਾ ਜਾਣ ਦੇ ਨਾਮ ਤੇ। ਤੇ ਮੰਤਰੀ ਜਿਹੜੇ ਧਾਲੀਵਾਲ ਨੇ ਇਸ ਨੌਜਵਾਨ ਨੂੰ ਮਿਲੇ, ਉਸ ਦੀ ਹੱਡ ਬੀਤੀ ਸੁਣੀ। ਤੇ ਉੱਥੇ ਤੁਹਾਨੂੰ ਦੱਸ ਦਈਏ ਕਿ ਮੰਤਰੀ ਵੱਲੋਂ ਵਾਅਦਾ ਕੀਤਾ ਗਿਆ ਟਰੈਵਲ ਏਜੰਟ ਖਿਲਾਫ ਸਖਤ ਕਾਰਵਾਈ ਦਾ।
ਫਿੰਗਰ ਆਸਾਨੀ ਨਾਲ ਹੁੰਦੇ ਆ।
ਹਾਂ।
ਤੇ ਉੱਥੇ ਜਾ ਕੇ ਪਰ ਇੱਕ ਦੋ ਮਹੀਨੇ ਮੈਨੂੰ ਬਹਾਇਆ ਇਹਨਾਂ।
ਬ੍ਰਾਜ਼ੀਲ?
ਆਹ, ਬ੍ਰਾਜ਼ੀਲ।
ਅੱਛਾ।
ਇੱਥੋਂ ਇਹਨਾਂ ਝੂਠ ਹੀ ਮਾਰ ਕੇ ਖੜਿਆ ਏ।
ਹਾਂ।
ਫਿਰ ਇਹਨਾਂ ਨੇ ਮੈਨੂੰ ਸਾਊਥ ਅਮਰੀਕਾ ਦੀਆਂ ਜਿੰਨੀਆਂ ਕੰਟਰੀਆਂ 8-9 ਉਧਰ ਦੀ ਪਾਤਾ ਬੱਸਾਂ ਰਾਹੀਂ।
ਬੱਸਾਂ ਰਾਹੀਂ।
ਪਨਾਮਾ ਸਾਰਾ ਕੱਢ ਕੇ ਗਏ।
ਅੱਛਾ। ਤੇ ਪਨਾਮਾ ਤੋਂ ਅੱਗੇ?
ਹਾਂ, ਪਨਾਮਾ ਵੀ ਕੱਢਿਆ, ਜਿੰਨੀਆਂ ਸਾਊਥ ਅਮਰੀਕਾ ਦੀਆਂ ਕੰਟਰੀਆਂ ਛੋਟੀਆਂ ਛੋਟੀਆਂ।
ਹਾਂ। ਤੇ ਅਮਰੀਕਾ ਚ ਕਿੱਦਾਂ ਐਂਟਰੀ ਹੋਈ?
ਅਮਰੀਕਾ 'ਚ ਮੈਕਸੀਕੋ ਸਿਟੀ ਤੋਂ ਇੱਧਰ ਗਏ ਤੀਜਵਾਨਾ ਬਾਰਡਰ।
ਹਾਂ।
ਤੀਜਵਾਨਾ ਤੋਂ ਬਾਰਡਰ ਤੇ ਐਂਟਰੀ ਹੋਈ।
ਅੱਛਾ।
ਹਾਂਜੀ, ਉੱਥੇ ਅਸੀਂ ਬਾਹਰ ਖਲੋਤੇ ਹਾਂ ਤੇ ਉਹਨਾਂ ਦੀ ਹੱਦ ਤੋਂ ਥੋੜ੍ਹਾ ਜਦੋਂ ਉਹਦੇ ਆਰਮੀ ਨੂੰ ਕਿਹਾ, ਉਹ ਕਹਿੰਦੇ ਕਿ ਵੇਟ ਕਰੋ, ਪਾਣੀ ਪੂਣੀ ਪੀਓ ਤੇ ਮੈਂ ਉੱਥੇ ਫੋਨ ਕਰਦਾ।
ਹਾਂ। ਹਾਂ।
ਤੇ ਉਹਨਾਂ ਦੇ ਸੀਨੀਅਰ ਨੇ ਫੋਨ ਕੀਤਾ ਤੇ ਘੰਟੇ ਕੁ ਬਾਅਦ ਗੱਡੀ ਆ ਗਈ ਉਹਨਾਂ ਦੀ।
ਹਾਂ।
ਫਿਰ ਉਹ ਆਰਮੀ ਉਹਨਾਂ ਦੀ ਆਈ, ਉਹਨਾਂ ਸਾਡੇ ਕੱਸੀਆਂ ਕਢਾ ਕੇ, ਆਹ ਨਾਲੇ ਨੂਲੇ ਕਢਾ ਕੇ, ਆਹ ਸ਼ਰਟਾਂ ਥੱਲਿਓਂ ਕਢਾ ਕੇ, ਮੋਬਾਈਲ ਬੰਦ ਕਰਾ ਕੇ ਸਾਨੂੰ ਗੱਡੀ 'ਚ ਬਹਾ ਕੇ ਕਿੱਟਾਂ ਅੰਦਰ ਲੈ ਗਏ।
ਹਾਂ। ਕੈਂਟ ਦੇ ਵਿੱਚ?
ਅੱਛਾ।
ਅੱਛਾ।
ਚੌਂਕੀ 'ਚ।
ਚੌਂਕੀ 'ਚ, ਅੱਛਾ।
ਚੌਂਕੀ 'ਚ ਇਹਨਾਂ ਨੇ ਸਾਨੂੰ 20 ਕੁ ਦਿਨ ਰੱਖਿਆ।
ਅੱਛਾ, ਉੱਥੇ ਇੱਕੋ ਥਾਂ ਤੇ?
ਹਾਂਜੀ, ਇੱਕੋ ਥਾਂ ਤੇ।
ਤੁਸੀਂ ਕਿੰਨੇ ਜਣੇ ਸੀ?
ਅਸੀਂ ਜਿਹੜੇ ਟੱਪੇ ਹਾਂ, ਅਸੀਂ ਹੈਗੇ ਹਾਂ ਸੱਤ ਜਣੇ।
ਸੱਤ ਜਣੇ?
ਹਾਂਜੀ।
ਅੱਛਾ।
ਅਰਸ਼ਦੀਪ ਵੀ ਮੇਰੇ ਨਾਲ ਸੀ, ਉਹ ਮੁੰਡਾ।
ਉਹ ਅਰਸ਼ਦੀਪ, ਅੱਛਾ, ਤੁਹਾਡੇ ਨਾਲ ਸੀਗਾ?
ਹਾਂਜੀ, ਸਾਡੇ ਨਾਲ ਸੀ ਉਹ ਬੱਚਾ।
ਅੱਛਾ। ਉੱਥੋਂ ਫਿਰ ਥਾਣੇ ਤੋਂ ਬਾਅਦ ਇਹਨਾਂ ਨੇ ਕੀ?
20 ਦਿਨਾਂ ਬਾਅਦ ਨਾ ਇਹਨਾਂ ਨੇ ਉੱਥੇ ਸਾਨੂੰ ਰੱਖਿਆ, 20 ਦਿਨਾਂ ਬਾਅਦ ਕਹਿੰਦੇ ਵੀ ਤੁਹਾਨੂੰ ਅਸੀਂ ਰਿਲੀਜ਼ ਕਰਨ ਲੱਗੇ ਹਾਂ। ਤੇ ਪੰਜਾਬੀਆਂ ਦੇ ਨਾਮ ਬੋਲੇ ਸਾਰੇ ਬੰਦੇ, ਪੰਜਾਬੀਆਂ ਫੈਮਿਲੀ, ਇੰਡੀਅਨ ਜਿੰਨੇ ਵੀ ਸਾਰੇ ਇੰਡੀਅਨ ਹੀ ਕੱਢੇ ਉਹਨਾਂ।
ਅੱਛਾ।
ਇਹ 104।
ਹਾਂ।
ਤੇ ਮੁੜ ਕੇ ਸਾਨੂੰ ਅੱਗੇ ਕਮਰੇ 'ਚ ਵੱਡੇ ਹਾਲ ਜਿਹੇ 'ਚ ਲੈ ਗਏ, ਉਹਨਾਂ ਸਾਡੀਆਂ ਹੱਥ ਘੜੀਆਂ ਲਾ ਤੀਆਂ, ਬੇੜੀਆਂ ਲਾ ਤੀਆਂ। ਤੇ ਉੱਥੇ ਘੰਟਾ ਬਹਾਇਆ ਤੇ ਕਹਿੰਦੇ ਵੀ ਹੁਣ ਬੱਸਾਂ 'ਚ ਬਹਿ ਜਾਓ। ਅਸੀਂ ਉਹਨਾਂ ਨਾਲ ਸੀਨੀਅਰ ਨਾਲ ਗੱਲ ਕੀਤੀ ਤੇ ਉਹ ਕਹਿੰਦੇ ਸਾਨੂੰ ਇਸ ਬਾਰੇ ਪਤਾ ਨਹੀਂ ਤੁਹਾਨੂੰ ਕਿੱਥੇ ਖੜ ਰਹੇ ਆ। ਤੇ ਉੱਥੋਂ ਅੱਧਾ ਘੰਟਾ ਬੱਸਾਂ ਚੱਲੀਆਂ ਇਹਨਾਂ ਦੀਆਂ। ਬਾਅਦ 'ਚ ਏਅਰਫੋਰਸ ਵਾਲਿਆਂ ਨੇ ਜਿੱਥੇ ਆ ਜਹਾਜ਼ ਆ, ਉੱਥੇ ਇਹਨਾਂ ਲੈ ਕੇ ਗਏ ਆ।
ਉੱਥੋਂ ਇਹਨਾਂ ਨੇ ਸਾਨੂੰ ਬੇਰੀਆਂ ਲੱਗੀਆਂ ਤੇ ਇੱਦਾਂ ਹੀ ਵਾੜਤਾ ਸਾਰਿਆਂ ਨੂੰ।
ਹਾਂ।
ਹੌਲੀ ਹੌਲੀ ਐਂ ਐਂ ਕਰਕੇ ਗਏ, ਅੰਦਰ ਵੜੇ।
ਹਾਂ।
ਫਿਰ ਉਹਨਾਂ ਨੇ ਉੱਥੇ ਬਹਾ ਕੇ ਘੰਟੇ ਅੱਧੇ ਘੰਟੇ 'ਚ ਫਲਾਈਟ ਉਡਾ ਤੀ। ਫਿਰ 15 ਘੰਟੇ ਲਗਾਤਾਰ ਹੀ ਚੱਲੀ। ਇਹਨਾਂ ਦਾ ਕੋਈ ਅਮਰੀਕਾ ਦਾ ਹੀ ਉੱਥੇ ਜਿੱਥੇ ਲਾਇਆ ਸੀ ਨਾ ਤੇਲ ਤੂਲ ਪਾਉਣ ਲਈ।
ਹਾਂ।
15 ਘੰਟੇ ਚਲਾ ਕੇ ਫਿਰ ਇਹਨਾਂ ਲਗਾਤਾਰ 15 ਘੰਟੇ ਫਿਰ ਫਲਾਈਟ ਚਲਾਈ ਹੈ। ਉੱਥੇ ਵੀ ਇਹਨਾਂ ਤੇਲ ਪਾਇਆ। ਫਿਰ ਇਹਨਾਂ ਸਾਨੂੰ ਪਤਾ ਇੱਥੇ ਆਣ ਕੇ ਲੱਗਾ ਕਿ ਜਦੋਂ ਅਸੀਂ ਅੰਮ੍ਰਿਤਸਰ ਆਏ ਥੱਲੇ।
ਜਦੋਂ ਅੰਮ੍ਰਿਤਸਰ ਉੱਤੇ।
ਹਾਂਜੀ, ਸਾਨੂੰ ਦੱਸਿਆ ਹੀ ਨਹੀਂ।
ਹੂੰ।
ਇਹਨਾਂ ਇੱਥੇ ਸਾਡੀਆਂ ਹੱਥ ਘੜੀਆਂ ਖੋਲੀਆਂ।
ਇਹ ਅੰਦਰ ਹੀ ਖੋਲਦੀ ਹੈ ਨਾ ਤੁਹਾਡੀ?
ਹਾਂਜੀ।
ਜਹਾਜ਼ ਦੇ ਅੰਦਰ ਹੀ?
ਹਾਂਜੀ, ਜਹਾਜ਼ ਦੇ ਅੰਦਰ ਹੀ ਖੋਲੀ।
ਹਾਂ, ਬਾਹਰ ਨਹੀਂ, ਬਾਹਰ ਤੇ ਤੁਹਾਨੂੰ ਉੱਦਾਂ ਕੱਢਿਆ ਨਾ?
ਹਾਂਜੀ, ਬਾਹਰ ਸਾਨੂੰ ਉੱਦਾਂ ਹੀ ਕੱਢਿਆ।
ਹੂੰ ਹੂੰ।
ਤੇ ਦੱਸਦੇ ਆ ਨਾ ਵੀ ਚੰਗਾ ਚੰਗਾ ਵਿਹਾਰ ਕੀਤਾ, ਵੀ ਰੋਟੀ ਪਾਣੀ ਸਾਨੂੰ
ਨਹੀਂ, ਵਿਹਾਰ ਚੰਗਾ ਕੀਤਾ।
ਰੋਟੀ ਪਾਣੀ ਦਿੱਤਾ?
ਨਹੀਂ, ਰੋਟੀ ਪਾਣੀ ਤੇ ਉਹ ਚਲੋ ਉਹਨਾਂ ਨੇ ਕੀ ਦੇਣਾ ਸੀ,
ਹਵਾਈ ਅੱਡੇ ਆਣ ਕੇ।
ਉਹਨਾਂ ਨੇ ਕੀ ਹਾਂ।
ਹੋ ਗਏ। ਤੇ
ਨਹੀਂ, ਇੱਥੇ ਆਣ ਕੇ ਹਵਾਈ ਅੱਡੇ।
ਇੱਥੇ ਆ ਕੇ ਕੀਤਾ, ਉਹ ਤੇ ਅਸੀਂ ਪ੍ਰਬੰਧ ਕੀਤਾ ਸੀ।
ਇਹਨਾਂ ਨੇ ਤਾਂ ਬਹੁਤ ਵਧੀਆ।
ਇਹ ਤਾਂ ਕੀਤਾ ਸੀ ਪੂਰਾ ਪ੍ਰਬੰਧ।
ਇੱਥੇ ਆਣ ਕੇ ਰੋਟੀ ਅਸੀਂ ਖਾਧੀ 7 ਮਹੀਨੇ ਆਣ ਕੇ, ਇੱਕ ਹਿਸਾਬ ਨਾਲ ਜਿਹੜੀ ਚੰਗੀ ਰੋਟੀ ਆ ਆਪਣੀ।
7 ਮਹੀਨੇ ਬਾਅਦ?
ਹਾਂਜੀ, ਆਹ ਚੌਲ ਹੀ ਖਾਈ ਗਏ।
ਹਾਂ।
ਸਾਰੇ ਰੋਟੀ ਤਾਂ ਇੱਥੇ ਆਣ ਕੇ ਨਸੀਬ ਹੋਈ ਜਿਹੜੀ।
ਉਹ ਨਹੀਂ, ਉਹ ਤੇ ਜਦੋਂ ਪਤਾ ਲੱਗਾ ਸੀ ਉਦੋਂ ਅਸੀਂ ਪ੍ਰਬੰਧ ਕਰਾਤਾ ਸਾਰਾ ਕਿ ਰੋਟੀ ਪਾਣੀ ਦਾ ਸਾਰਾ ਪ੍ਰਬੰਧ ਕਰੋ, ਚਾਹ ਪਾਣੀ ਦਾ।
ਹਾਂਜੀ। ਸੀਨੀਅਰ ਸਾਹਿਬ ਉਹਨਾਂ ਨੇ ਪੁੱਛਿਆ ਕਿ ਕੋਈ ਗੱਲ ਨਹੀਂ ਬੇਟਾ, ਟੈਨਸ਼ਨ ਨਹੀਂ ਲੈਣੀ, ਤੁਸੀਂ ਆਪਣੀ ਕੰਟਰੀ ਜਾ ਕੇ। ਉਹਨਾਂ ਪਹਿਲਾਂ ਸਾਨੂੰ ਰੋਟੀ ਖਵਾਈ ਤੇ ਫਿਰ ਉਹਨਾਂ ਠੰਡੇ ਮੰਗਾਏ। ਫਿਰ ਉਹਨਾਂ ਨੇ ਆਪਣੀ ਕਾਰਵਾਈ ਸ਼ੁਰੂ ਕੀਤੀ। ਕਹਿੰਦਾ ਟੈਨਸ਼ਨ ਨਹੀਂ ਲੈਣੀ, ਤੁਹਾਨੂੰ ਘਰੇ ਵੀ ਛੱਡ ਕੇ ਆਵਾਂਗੇ ਅਸੀਂ।
ਹੂੰ ਹੂੰ, ਹੂੰ, ਹੂੰ। ਜਹਾਜ਼ 'ਚ ਰੋਟੀ ਪਾਣੀ ਦਿੱਤਾ ਕੁਝ ਕਿ ਨਹੀਂ?
ਨਹੀਂ, ਉਹ ਬ੍ਰੈਡ ਜੇ ਦਿੰਦੇ ਸੀ ਸੁੱਕੇ ਜੇ।
ਹਾਂ।
ਤੇ ਇੱਕ ਫਰੂਟੀ ਦਿੰਦੇ ਸੀ ਨਾਲ। ਉਵੇਂ ਦਈ ਜਾਂਦੇ ਸੀ ਘੰਟੇ ਘੰਟੇ ਬਾਅਦ, ਜਿਹੜਾ ਕੋਈ ਮੰਗਦਾ ਸੀ ਨਾ। ਮਤਲਬ ਕਿ ਗਲਤ ਨਹੀਂ ਕਿਸੇ ਨਾਲ ਬੋਲਦੇ ਸੀ।
ਹੂੰ।
ਸਹੀ ਉਹਨਾਂ ਉਹ ਵੀ।